ਛੱਡ, ਨਹੀਂ ਛੱਡਣਾ, ਛੱਡ।
ਦਿਓ ਪੈਸੇ ਮਾਇਆ।
ਡਿੱਕ ਤੋਂ ਬਗੈਰ ਤੁਹਾਨੂੰ ਹੱਗਣ ਨਹੀਂ ਆਉਂਦਾ ਗਾ।
ਲੈ ਤੇਰੀ ਲਵਾ ਕੇ ਦੇ।
ਤੇਰੇ ਕੋਲ ਠੇਕਾ ਆਇਆ, ਪੋਲੇ ਦੇ ਸਾਨੂੰ।
ਇਹ ਨਾ ਜਸਪਾਲ ਇਹਨਾਂ ਦਾ ਮਿੱਤਰ ਆ ਖਾਸ।
ਕੰਪੀਟੀਸ਼ਨ ਬਣਦਾ ਹੈ।
ਗੱਗੋ ਨਾ ਕਾਲਾ ਕਾਲਾ ਕਰਿਆ ਕਰ, ਐਂ ਚੰਗੇ ਨਹੀਂ ਲੱਗੀਦਾ।
ਭੌਂਕੀ ਆ ਕੁੱਤੇ।
ਵਿਹਲੇ ਬਹਿ ਕੁਛ ਨਹੀਂ ਮਿਲਦਾਗਾ।
ਆਪਾਂ ਜਿਵੇਂ ਬੈਠੇ ਰਹਿੰਦੇ ਆ।
ਨਿਕਲ ਆਇਆ ਕਰੋ, ਭਜਾ ਕੇ ਲੈ ਗਿਆ ਐਵੇਂ ਤੂੰ ਭਜਾ ਕੇ ਲੈ ਗਿਆ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ।
ਸਤਿ ਸ੍ਰੀ ਅਕਾਲ।
ਹਰਜੀਤ ਕੌਰ ਜੀ ਸੁੱਤੇ ਪਏ ਨੇ, ਸਾਡੇ ਮੰਮੀ ਜੀ।
ਕੀ ਆ? ਕੀ ਕਰਾਂ?
ਉੱਠੋ, ਤੁਹਾਡੀ ਲੋੜ ਪੈ ਗਈ ਸਾਨੂੰ, ਤੁਹਾਡੀ ਲੋੜ ਪੈ ਗਈ।
ਤੇ ਕੀ ਕਰਾਂ ਹੁਣ ਮੈਂ?
ਗੱਦੇ ਕਿੱਥੇ
ਦਿਓ ਪੈਸੇ ਮਾਇਆ, ਛਤਰੀ ਲਵਾਈਏ, ਡਿੱਕ ਨਹੀਂ ਲਵਾਉਣਾ ਈ।
ਮੇਰੇ ਕੋਲ ਹੈ ਨਹੀਂ ਕਿ ਮਾਇਆ ਹੁਣ। ਡਿੱਕ ਤੋਂ ਬਗੈਰ ਤੁਹਾਨੂੰ ਹੱਗਣ ਨਹੀਂ ਆਉਂਦਾ ਗਾ।
ਲੈ ਤੇ ਕਾਣ ਦੱਸ, ਟਰੈਕਟਰ ਚਲਾਉਣਾ ਵਾਹਨ ਦੇ ਵਿੱਚ, ਕੱਲੇ ਵਾਹਨ 'ਚ ਬੰਦੇ ਨੇ ਟਰੈਕਟਰ ਚਲਾਉਣਾ, ਮਨੋਰੰਜਨ ਦਾ ਸਾਧਨ ਤਾਂ ਚਾਹੀਦਾ, ਡਿੱਕ ਤਾਂ ਲਵਾਉਣਾ ਹੀ ਪੈਣਾ। ਮੰਮੀ ਜੀ, ਸਾਡੀ ਇੱਕੋ ਦਰਖਾਸਤ ਹੈ। ਠੀਕ ਆ ਮੰਮੀ ਜੀ?
ਮੈਂ ਕੋਈ ਨਹੀਂ ਇਹ ਦਰਖਾਸਤ ਪੂਰੀ ਕਰ ਸਕਦੀ।
ਸਾਡੀ
ਮੈਨੂੰ ਨਹੀਂ ਪਤਾ, ਜਿੱਥੇ ਮਰਜ਼ੀ ਲਾਇਓ, ਜਿੱਥੇ ਮਰਜ਼ੀ ਨਾ ਲਾਇਓ।
ਕੱਢ ਲੈ ਗੱਡੀ 'ਚ ਜਾਣਾ ਹੈ ਤੁਹਾਡਾ ਹੀ
ਭਾਵਾ ਫਰੂਟ ਆਈ ਆ।
ਓਹੋ,
ਭਰ ਲੈਨੇ ਆ ਉਹਨੂੰ।
ਪਹਿਲੇ ਮੈਂ ਤੁਹਾਨੂੰ ਕੋਲ ਜਾਣਾ
ਮੰਨ ਗੱਲ,
ਮੈਂ ਹੀ ਨਹੀਂ ਮੰਨ ਸਕਦੀ।
ਦਵਾਈ ਲਿਆਉਣੀ ਕੁੱਤੇ ਦੇਣੀ ਦੋ ਕੱਲ ਨੂੰ ਦਿੱਤੀ, ਡਾਕਟਰ ਨੇ ਕਹਿਣਾ ਨਹੀਂ ਕੁੱਤੇ ਤੋਂ।
ਮੰਨੋ ਸਾਡੀ ਗੱਲ। ਤੁਸੀਂ ਚੁੱਪ ਕਰੋ ਓਏ, ਇੱਧਰ ਮਨਾਓ ਮੰਮੀ ਨੂੰ।
ਹਾਂ,
ਹੋਟਲ ਲਵਾਈਏ ਤੇ ਛਤਰੀ ਵੀ ਨਾਲ ਤੇ ਨਾਲ ਡਿੱਕ ਵੀ ਲਵਾਉਣਾ।
ਤੇ ਫੜ ਪੈਸੇ ਪੰਜ ਪੰਜ ਸੌ ਵਾਲੇ ਫੜਦਾ ਸਹੀ ਆ।
ਦੇ ਦੇ, ਚੱਲਦੇ ਹੁਣ ਅੱਜ ਕੱਲ ਪੰਜ ਪੰਜ ਸਾਲ, ਦੋ ਹਜ਼ਾਰ ਤਾਂ ਬੰਦ ਹੀ ਕਰਤਾ।
ਸੌ ਵਾਲਾ ਵੀ ਪੁੱਛ ਲਾਇਆ ਕਿ ਸੌ ਵਾਲੇ ਵੀ ਚੱਲ ਜਾਂਦੇ ਆ।
ਮੰਮੀ ਜਿੰਨੇ ਵੀ ਚੱਲਦੇ ਦੇ ਦੇ ਪੈਸੇ, ਕੋਈ ਗੱਲ ਨਹੀਂ,
ਦਸ
ਮੇਰੇ ਕੋਲ ਅੱਜ ਹੈ ਨਹੀਂ ਕਿ ਕੋਈ ਵੀ।
ਐ ਨਾ ਕਰ।
ਪੰਦਰਾਂ ਹਜ਼ਾਰ ਫੜ ਲਾ, ਬਾਕੀ ਤੂੰ ਬਾਲੀ
ਜਾ ਕੇ ਤੇ ਆਪੇ ਜਿੱਥੇ ਮਰਜ਼ੀ ਕਰਿਓ ਤੇ ਜਿੱਥੇ ਮਰਜ਼ੀ ਨਾ ਕਰਿਓ।
ਹਾਏ,
ਹਾਂ, ਇੱਕ ਪਾਸੇ ਮਿਹਨਤੀ ਬਣੋ,
ਪੰਦਰਾਂ ਹਜ਼ਾਰ
ਦੇ ਦੇ ਪੈਸੇ।
ਮਿਹਨਤੀ ਬਣੋ ਤੇ ਦੂਜੇ ਪਾਸੇ ਢੇਲਾ ਨਹੀਂ ਕੱਢ ਕੇ ਰਾਜੀ ਏ।
ਪੰਦਰਾਂ ਹਜ਼ਾਰ ਫੜ ਲਾ।
ਤੇ ਮਿਹਨਤ ਕਰਕੇ ਆਪਦੇ ਲਾ ਲਓ।
ਆਹੋ ਵੇਖ ਲਾ,
ਲਾ ਲਿਆ ਹੁਣ ਟਰੈਕਟਰ ਲੈ ਆਂਦਾ ਆਪੇ, ਤੂੰ ਛਤਰੀ ਲਵਾ ਕੇ ਦੇ।
ਮਿਹਨਤ ਕਰਕੇ ਟਰੈਕਟਰ ਹੀ ਲੈ ਆਂਦਾ, ਹੁਣ ਛਤਰੀ ਦਾ ਲਵਾ ਕੇ ਦੇ।
ਤੇਰੇ ਕੋਲ ਠੇਕਾ ਆਇਆ, ਪੋਲੇ ਦੇ ਸਾਨੂੰ।
ਹਾਂ
ਨਾ ਭਾਈ, ਆਪਣੇ ਕੋਲੇ ਆਣੀ ਗੇ, ਆਪਾਂ
ਜੇ
ਵੇਖ ਲੈ, ਕੋਈ ਹਾਲ
ਵਿਆਹ
ਛਤਰੀ ਨੂੰ ਲੌਕ ਲੱਗਣਾ
ਨਹੀਂ
ਵੇਖਣੇ ਆ।
ਮੇਰੇ ਵੱਲੋਂ ਤੁਹਾਨੂੰ, ਮੇਰੇ ਵੱਲੋਂ ਛਤਰੀ ਲੌਕ ਲੱਗਣੇ ਜਿਹੜੇ ਵਿੱਚ ਲੱਗਣੇ ਬਾਕਸ, ਟੂਲ ਬਾਕਸ ਵਾਲੇ ਲੌਕ ਆ
ਹੈ ਛਤਰੀ ਨੂੰ।
ਉਹ ਔਰ
ਇੰਨੇ ਕਿ ਤੁਹਾਨੂੰ।
ਲਓ ਵੀ ਫਾਈਨਲੀ ਗੱਗੂ ਨੇ ਬਲੀਦਾਨ ਦਿੰਦੇ ਹੋਏ ਧੁੱਪ ਨਿਕਲ ਕੇ ਮੌਕਾ ਵੇਖ ਲਿਆ ਤੇ ਉਹਨੇ ਦਵਾ ਦਵਾ ਠੰਡ ਦੇ ਵਿੱਚ ਵੇਖਿਆ ਵੀ ਧੁੱਪ ਨਿਕਲ ਆਈ ਤੇ ਕਹਿੰਦਾ ਹੁਣ ਟਰੈਕਟਰ ਮੈਂ ਚਲਾਉਂਗਾ।
ਠੰਡ ਠੰਡ ਚ ਹਵਾ ਤਾਂ ਭਾਈ ਉਹਨੇ ਸਕੀਮੀ ਇਹਨੇ ਧੁੱਪ ਨਿਕਲੀ, ਇਹਨੇ ਇੰਨਾ ਭਲਾ ਹਵਾ ਤਾਂ ਉਵੇਂ ਪੈਣੀ ਆ।
ਕਹਿੰਦਾ ਹਵਾ ਤਾਂ ਉਵੇਂ ਹੀ ਪੈਣੀ ਹੈ।
ਸਾਰੇ ਸਿਆਣਾ ਬਣ ਲੱਗਾ ਸੀ।
ਹਾਂ, ਹੁਣ ਸਨੈਪਚੈਟਾ ਬਣਾਉਂਦਾ ਜਾਂਦਾ ਹੀ ਹੌਲੀ ਹੌਲੀ। ਕਿਉਂ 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 ਆ ਜਾਂਦਾ ਨਾ ਫਿਰ।
ਲਓ ਬਈ, ਪਿੱਛੇ ਜਿਹੜੇ ਬੰਦੇ ਕਹਿੰਦੇ ਨੇ ਚਾਹ ਨਹੀਂ ਪੀਂਦੇ, ਉਹ ਚਾਹ ਪੀਂਦੇ ਤੁਹਾਨੂੰ ਵਿਖਾਤੇ ਅਸੀਂ ਕੈਮਰੇ ਦੇ ਵਿੱਚ।
ਹਾਂ
ਆਹ ਸ਼ਾਹ ਪਛਾਣ ਕੇ ਦੱਸੋ ਕੌਣ ਆ।
ਆ ਕੋਟਕ ਜੀ ਪੀ ਲਈ ਆਪਾਂ।
ਅੱਗੇ ਵੇਖ ਸਾਡੇ ਵਲੌਗ ਦੇ ਵਿੱਚ ਤੇ ਆਹ ਬੰਦੇ ਵੀ ਪਛਾਣੋ, ਬਾਕੀ ਦੱਸ ਹੀ ਦਿੰਦੇ ਆਪੇ।
ਹਾਂ, ਇਹ ਇਹ ਬਹੁਤ ਇੰਸਟਾ ਤੇ ਮਸ਼ਹੂਰ ਆ, ਕਹਿੰਦੇ ਸਾਡੇ ਕੋਟ ਦੇ ਆ ਇਹ। ਇਹ ਪੂਰੀ ਲਾਲਾ ਲਾਲਾ ਕਰਾਈ ਵੇ ਇਹਨਾਂ ਨੇ ਇੰਸਟਾ ਦੇ ਉੱਤੇ, ਕਹਿੰਦੇ ਦਹਿਸ਼ਤ
ਹਾਂ, ਬਾਕੀ ਗਾਈ ਸਾਡਾ ਕੋਟ ਨਾਲ ਮੋਹ ਪਿਆਰ ਹੈ ਨਹੀਂ ਸੀਗਾ।
ਪੀਵੀ ਛਿਹੱਤਰ ਵਾਲੇ ਆ
ਕੋਈ ਲੋਹਾ ਲੈਣਾ ਉੱਪਰ ਤੇ ਸ਼ਾਹ ਕੋਲੇ ਆਏ ਆ, ਉਦੋਂ
ਹਾਂ
ਧਰਮ ਧਰਮ ਕੋਟ
ਦੱਸਿਆ ਤੁਹਾਨੂੰ ਮੈਂ।
ਲੈ ਵੀ ਹੁਣ ਨਾਨ ਖਾ ਕੇ, ਪੀਜੇ ਖਾ ਕੇ, ਕੋਕ ਪੀ ਕੇ, ਚਾਹ ਪੀ ਕੇ ਹੁਣ ਤੁਰ ਪਏ। ਲੈ ਵੀ ਵੀਰ ਹੁਣੀ ਆ ਕੱਸਣ ਲੱਗ ਪਏ ਆ ਤੇ ਆਹ ਲਾਤੀ ਜੀ ਆਪਾਂ ਹੋਡੇ ਨੂੰ ਇੱਕ ਵਾਰੀ ਲਾਲਾ ਲਾਲਾ ਕਰਾਤੀ ਆ।
ਹੈਂ, ਲਾਤੇ ਕਰਾ ਲਾ ਹੋ।
ਆ ਤੁਸੀਂ ਵੀਰ ਹੁਣਾਂ ਦੀ ਦੁਕਾਨ ਦੇਖ ਸਕਦੇ, ਪਿੱਛੇ ਲਿਖਿਆ ਆ ਸੱਗੂ ਇੰਜੀਨੀਅਰਿੰਗ ਵਰਕਸ। ਇਹ ਨਾ ਜਸਪਾਲ ਉਹਨਾਂ ਦਾ ਮਿੱਤਰ ਆ ਖਾਸ ਬਾਈ, ਜਿਨ੍ਹਾਂ ਦੇ ਨਾਲ ਪੜ੍ਹਦੇ ਰਿਹਾ ਬਾਈ ਜਸਪਾਲ ਉਹਨਾਂ ਦੇ।
ਕੌਣ ਆ ਬਾਈ ਨੇ ਕੰਮ ਚਲਾ ਲਿਆ, ਜਸਪਾਲ ਨੇ ਕੀ ਕਰ ਲਿਆ ਫਿਰ?
ਇਹ ਬਾਈ ਜਿਹੜਾ ਹੋਟਲ ਲਾਉਂਦਿਆ, ਇਹਨੇ ਕੁਛ ਨਹੀਂ ਕੀਤਾ ਬਾਈ। ਸੱਚ ਯਾਰ ਕੋਈ ਗੁਣ ਦੇਣਾ ਹੀ ਜਸਪਾਲ ਨੂੰ, ਜਿਵੇਂ ਤੂੰ ਵਧੀਆ ਕੰਮ ਚਲਾ ਲਿਆ, ਕੋਈ ਉਹਨੂੰ ਵੀ ਮੱਤ ਦੇ, ਉਹ ਵੀ ਚੰਗਾ ਕੰਮ ਚਲਾਵੇ। ਫੋਨ ਨਹੀਂ ਚੱਕਦਾ ਵਿਆਹ ਹੁਣ ਢੀਠ ਆ।
ਉਹ ਤੂੰ ਤੋੜ ਨਾ ਦੇ, ਲੈ ਆ ਲਿਪਸਟਿਕ ਲਾਈ ਜਾਂਦਾ ਜੇ ਵੇਲ ਬੁੱਲਾਂ ਦੇ। ਤੂੰ ਛੱਡ ਦੇ ਕੰਮ, ਛੱਡ ਦੇ ਕੰਮ।
ਉਹ ਲਿਪਸਟਿਕ ਨਹੀਂ ਭਰਾਵਾ, ਨਿਵਿਆ ਦਾ ਬੁੱਲ ਫਾਟ ਜਾਂਦੇ ਆ ਘੱਟੇ ਮਿੱਟੀ ਨਾਲ, ਬਾਹਰੋਂ ਆਇਆ ਡਸਟ ਬਹੁਤ ਇੱਥੇ।
ਇਹ ਨਾ ਬੁੱਲਾਂ ਤੇ ਨਾ ਇਹਨੂੰ ਲਾ ਤੇ ਧੁੰਨੀ ਤੇ ਤੇਲ ਲਾ ਤੇ ਵੇਖੀ ਬੁੱਲ ਸੈੱਟ। ਓਏ ਗੰਦੇ ਕੰਮ ਨਹੀਂ ਕਰਨੇ। ਖੱਟਾ ਰੰਗ ਜ਼ਿਆਦਾ ਸੋਹਣਾ ਰੂ, ਹਰੇ ਨਾ ਖੱਟਾ।
ਨਹੀਂ ਨਹੀਂ ਕਾਲਾ ਠੀਕ ਆ, ਉਹਦੇ ਨਾਲ ਕਾਲਾ ਕੰਬੀਨੇਸ਼ਨ ਬਣਦਾ ਹੈ।
ਗੱਗੋ ਨਾ ਕਾਲਾ ਕਾਲਾ ਕਰਿਆ ਕਰ, ਐਂ ਚੰਗੇ ਨਹੀਂ ਲੱਗੀਦਾ।
ਭੌਂਕੀ ਆ ਕੁੱਤੇ ਵਾਂਗੂ ਤੂੰ।
ਤੂੰ ਮੇਰਾ ਭਰਾ ਗੋਰਾ ਹੈਗਾ, ਐਵੇਂ ਤੂੰ ਯਾਰ ਕਾਲਾ ਕਾਲਾ ਨਾ ਦੁੱਖ ਦਰਦਾਂ ਨੂੰ ਆਪਦਿਆਂ ਨੂੰ, ਜ਼ਖਮਾਂ ਨੂੰ ਆਪ ਹੀ ਛਿੱਲੀ ਜਾਇਆ ਕਰ ਆਪਦਿਆਂ ਨੂੰ।
ਓਏ ਮੈਂ ਚਪੇੜ ਮਾਰਨੀ ਐ ਨਹੀਂ ਕਹਿਣਾ। ਹੁਣ ਮੈਂ ਦਿਲ ਸਾਫ਼ ਹੋਣਾ ਚਾਹੀਦਾ, ਰੰਗ ਤੋਂ ਕੀ ਲੈਣਾ। ਦਿਲ ਪਤਾ ਕਿੱਡਾ ਸਾਫ਼ ਭਰਾ ਮੇਰੇ ਦਾ।
ਆਹੋ ਗੱਲ ਮੈਂ ਤਾਂ ਸਮਝਾਇਆ ਬੜੀ ਵਾਰੀ ਤੇ ਨਹੀਂ ਸਮਝਦਾ ਇਹ, ਕਰੀਏ ਕੀ?
ਇੱਕ ਸਾਲੀ ਪੱਤੀ ਲੱਗ ਕੇ ਨਹੀਂ।
ਮਿੱਤਰੋ ਆ ਗਈ ਜੇ ਛਤਰੀ ਆ, ਲਵਾ ਦਈਏ ਚਿੱਟੀ।
ਬਣਾਈ ਉਹਨੇ ਹੈ ਸੱਚੀ ਆ।
ਨਾ ਨਾ ਚੁੱਪ ਕਰ, ਚਿੱਟੀ ਲਵਾ ਦਈਏ ਜਾਜੂ।
ਉਹ ਜਾ ਭਰਾਵਾ ਭਾਈ, ਨਹੀਂ ਯਾਰ ਆ ਨਹੀਂ ਲਾਉਣੀ।
ਇਹ ਆ ਜਸਪਾਲ ਹੋਣਾ ਦਾ ਫਰੈਂਡ ਤੇ ਵੇਲੋ ਜਸਪਾਲ ਕੀ ਕੁਛ ਕਰੀ ਜਾਂਦਾ ਤੇ ਤੂੰ ਵੇਲਾ ਜਸਪਾਲ ਬੇੜਾ ਗਰਕਾ।
ਹਾਂ ਉਹ ਵੇਲੇ
ਉਹ ਯਾਰ ਰੰਗ ਨਹੀਂ ਲਾਉਣਾ ਯਾਰ।
ਚਿੱਟੀ ਲਵਾ ਦਈਏ ਸਨੌਰ,
ਚਿੱਟੀ
ਨਹੀਂ white no, I don't like white, I like black.
ਰੰਗ ਕਰੀਦਾ ਹੁੰਦਾ ਵੀਰੇ। ਚਿੱਟੀ ਲਵਾ ਦਈਏ।
ਚਿੱਟੀ ਚਿੱਟੀ
ਰੰਗ ਕਰ ਲਈਦਾ ਹੁੰਦਾ, ਸਾਰੀਆਂ ਚਿੱਟੀਆਂ ਹੀ ਹੁੰਦੀਆਂ।
ਲੈ ਵੀ ਆ ਛਤਰੀ ਆ ਗਈ ਜੇ ਵੀਰ ਉਹਨਾਂ ਨੇ। ਉਹ ਇਹ ਤੇ ਕੱਸੀ ਜਾਣੀ ਛਤਰੀ ਬਾਈ, ਸਟੈਂਡ ਬਣਨਾ ਨਾ ਸ਼ਾਹ ਜੀ ਇੱਥੇ। ਹਾਂ ਸਿੱਖ ਲੈ ਜਸਪਾਲ ਕੁਝ ਬਾਈ ਤੋਂ। ਓਏ ਭੈਣ ਦੇ ਵੀਰਾ ਵਿਹਲਾ ਹੀ ਤੁਰਿਆ ਫਿਰਦਾ, ਕੋਈ ਕੰਮ ਧੰਦਾ ਵੇਖ ਆਵੇ। ਸੱਗੂ ਇੰਜੀਨੀਅਰਿੰਗ ਵਰਕਸ, ਵਾਹਿਗੁਰੂ ਤੇਰਾ ਸ਼ੁਕਰ ਹੈ, ਕੰਮਕਾਰ ਚਲਾਈ ਰੱਖੀ ਸਾਰਿਆਂ ਦਾ। ਕਿ ਨਹੀਂ ਵੀ ਸਨੋਵਰ ਦਾ ਵੀ ਚੱਲੇ ਜਿਹੜਾ ਵਿਹਲਾ ਤੁਰਿਆ ਫਿਰਦਾ ਵਿਚਾਰਾ, ਕੋਈ ਗੱਲ ਨਹੀਂ। ਸਨੋਵਰ ਤੈਨੂੰ ਆਹ ਕੰਮ ਸਿਖਾ ਦਈਏ ਵਧੀਆ ਚਾਚੀ ਹਨਾ ਜੀ।
ਕੰਮ ਕੋਈ ਵੀ ਮਿਹਨਤ ਕਰਨੀ ਪੈਂਦੀ ਆ, ਵਿਹਲੇ ਬਹਿ ਕੁਛ ਨਹੀਂ ਮਿਲਦਾਗਾ।
ਹਾਂਜੀ ਆਪਾਂ ਜਿਵੇਂ ਬੈਠੇ ਰਹਿੰਦੇ ਆ,
ਨਹੀਂ ਚਲੋ ਆਪਣਾ ਪ੍ਰੋਫੈਸ਼ਨ, ਆਪਾਂ ਆਪਾਂ ਵੀ ਕੰਮ ਕਰ ਰਹੇ ਆ।
ਆਪਣਾ ਬਹੁਤ ਪ੍ਰੋਫੈਸ਼ਨ ਆ ਵਿਹਲੇ ਰਹਿਣ ਦਾ।
ਉਹ ਨਹੀਂ, ਕੰਮ ਤਾਂ ਕੰਮ ਹੀ ਆ ਕੋਈ ਵੀ ਆ।
ਹਾਂ ਆਹ ਕਿਹੜੇ ਕੰਮਾਂ 'ਚ ਫਸਿਆ ਆ
ਇਹ ਝੂਠਾ ਨੇ ਭੈਣ ਕੜੀ ਜਾਂਦਾ ਆਹੋ, ਜਿਹੜਾ ਫੋਨ ਉਹਨਾਂ ਝੂਠ ਝੂਠ।
ਝੂਠਾਂ ਦੇ।
ਓਕੇ।
ਗੱਗੋ ਇੰਨੇ ਝੂਠ ਨਾ ਮਾਰਿਆ ਕਰ ਯਾਰ, ਭਰਾਵਾਂ ਵਾਲੀ ਗੱਲ ਕਰਿਆ ਕਰ।
ਕਾਦੇ
ਸੱਚੀ ਸੱਚੀ ਮਾਣ ਏ ਤੇਰੇ ਤੇ ਸਾਨੂੰ ਵੱਡਾ ਤੁਹਾਡਾ ਭਰਾ, ਪਰ ਤੂੰ ਤਾਂ ਝੂਠਾਂ ਦੇ ਤਾਂ ਬਸ ਸਿਰਾ ਹੀ ਕਰਾਉਣ ਲੱਗ ਪੈਂਦਾ।
ਕਿਹੜੀ ਚੀਜ਼ ਮੈਂ ਝੂਠ ਮਾਰਿਆ?
ਜਿਹੜੀ ਦੱਸ ਕਿਹੜੀ ਨਹੀਂ ਮਾਰਿਆ ਝੂਠ।
ਕਿਹੜੀ ਦਾ ਨਹੀਂ ਮਾਰਿਆ ਉਹ ਦੱਸ ਪਹਿਲਾਂ।
ਉਹ ਸਨੋਵਰ ਨੂੰ ਢਿੱਡ ਤੇ ਕਟਾਈ ਬੰਨਣ ਵਾਲੇ ਨੂੰ ਕਹਿੰਦੇ ਆ।
ਆ ਵੀ ਝੂਠ ਹੀ ਮਾਰਤਾ ਫੇਰ, ਹੁਣੇ ਫੇਰ ਬੈਠੋ ਝੂਠ
I have I have proof, I have proof.
ਬੈਠੋ ਨੇ ਝੂਠ ਮਾਰਤਾ। ਤੇ ਨਹੀਂ ਪਤਾ ਭਰਾਵਾ ਕੱਪੜੇ ਕੁੱਪੜੇ ਪਾਉਣ ਦਾ ਕੀ।
ਆ ਦੇਖ ਛਤਰੀ ਏਦਾਂ ਲੱਗਦੀ ਉੱਤੇ ਐਸ ਦਾ ਨਿਸ਼ਾਨ ਸੰਧੂਆਂ ਦਾ ਬਣ ਚੁੱਕਾ ਹੈ ਤੇ।
ਚਲੋ ਰੌਲਾ ਨਾ ਪਾਓ। ਛਤਰੀ ਹਾਂਜੀ
ਡਬਲ ਡੋਰ ਫਰਿੱਜ ਲੈ ਲਈ, ਸਹੀ ਹੈ ਨਾ?
ਬਾਕੀ ਹਲੇ ਕੱਸਾਂਗੇ।
ਉਹ ਦੋ ਖਾਨੇ ਹੁੰਦੇ ਜਿਹਦੇ ਇੱਕ ਉੱਪਰ ਖੋਲੇ।
ਬਹੁਤ ਵਧੀਆ ਸਹੀ ਆ। ਲਓ ਵੀ ਥੱਲੋਂ ਕਰਤਾ ਰੰਗ ਕਾਲਾ ਇਹਨੂੰ, ਪਰ ਵੈਸੇ ਥੱਲੋਂ ਦਿਖਣਾ ਨਹੀਂ ਥੱਲੇ ਦਾ, ਕਿਉਂਕਿ ਡਾਊਨਸਲਿੰਗ ਕਰਾ ਲੈਣੀ ਆ। ਡਾਊਨਸਲਿੰਗ ਹੀ ਹੁੰਦੀ ਨਾ ਉਹ, ਡਾਊਨਸਲਿੰਗ ਕਰਾ ਦੇਣੀ ਆ ਇਹਨੂੰ।
ਡਾਊਨ ਸੀਲਿੰਗ ਹੁੰਦੀ ਆ ਉਹ। ਉਹ ਤੁਹਾਨੂੰ ਸਮਝ ਨਹੀਂ ਆਉਂਦੀ ਵੀਰ ਨੇ ਤੈਨੂੰ ਫੋਨ ਲਾ ਕੇ ਤੂੰ ਆਪ ਕਹਿੰਦਾ ਇਹ ਕਹਿੰਦਾ ਤੂੰ ਆ ਕੇ ਆਪ ਦੱਸ, ਕੋਈ ਬੰਦਾ ਸਿਆਣਾ ਭੇਜੋ, ਸਿਆਣਾ ਬੰਦਾ ਮੰਗ ਕੀਤੀ ਗਈ ਮੈਂ ਨਹੀਂ ਆਇਆ ਮਿੰਟ ਚੱਲ ਕੇ।
ਤੇ ਹਾਂ ਦੱਸ ਕਹਿੰਦਾ ਕਿ ਪਤਾ ਨਹੀਂ ਲੱਗਣ ਦਿਆ ਕੀ ਬਣ ਕੀ ਦਿਆ ਇੱਥੇ ਕਹਿ। ਹਾਂ ਤੇ ਉੱਤੋਂ ਕਰਾਵਾਂਗੇ ਹਰਾ, ਜਿਹੜਾ ਜੌਨ ਡੀਅਰ ਦਾ ਓਰੀਜਨਲ ਰੰਗ ਆ, ਉਹਦੇ ਨਾਲ ਫਿਰ ਚੀਜ਼ ਜੱਜਦੀ ਆ ਕਹਿੰਦੇ।
ਕਾਲਾ ਹਨਾ,
ਇਹ ਤਾਂ ਫਿਰ ਬਈ ਸਾਡਾ ਬਈ ਉਹ ਦੂਜਾ ਰੱਬੀ ਰੂਪ ਆ ਉੱਤੋਂ ਤੇ ਖਾਨਦਾਨੀ ਰੂਪ ਆ ਸਾਡਾ, ਇਹ ਰੰਗ ਫੇਵਰੇਟ ਆ, ਖਾਨਦਾਨੀ ਫੇਵਰੇਟ ਰੰਗ ਆ।
ਰੱਬੀ ਰੂਪ ਉੱਤੋਂ ਹੀ ਰੱਬ ਰੱਬ ਨੇ ਵਰਦਾਨ ਦਿੱਤਾ ਵੀ ਕਾਲਾ ਰੰਗ। ਹਾਂ, ਇਹ ਰੰਗ ਦਾ ਬੜਾ ਪਿਆਰ ਆ ਬਈ ਸਾਡਾ। ਇਹਦਾ ਲਾਣਾ ਪੈਣਾ ਸਾਰਾ ਜਾਂ ਦੌਲੇ ਵਾਲੇ ਆ।
ਜਾਂ ਦੌਲਿਆਲ ਜਾਂ ਨੂਰਪੁਰੇ ਜਾਂ ਲਾਟੀਆਂ ਤੇ ਜਾਂ ਫਿਰ ਉਧਰ ਮਹਿਤਪੁਰ।
ਮੈਂ ਪੂਰਾ
ਹਾਂ, ਕਿਉਂ ਦਾਦੇ ਇੱਧਰ ਇੱਧਰ ਹੀ ਨਾ ਰਿਸ਼ਤੇਦਾਰੀਆਂ, ਇੱਧਰ ਇੱਧਰ ਯਾਰ ਬਸ ਰਿਸ਼ਤੇਦਾਰੀਆਂ।
ਦੂਰ ਨਹੀਂ ਜਾਣਾ, ਲਾਗੇ ਲਾਗੇ ਰਹਿਣਾ।
ਹਾਂ, ਜਾਂ ਪਿੰਡ 'ਚ ਖਾਸ ਹੀ। ਕਿਉਂ ਆ ਚੱਕੋ ਵੀ ਲੈ ਉੱਤੇ ਆਪਾਂ ਜੌਂਡੀਅਰ ਦੇ ਨਾਲ ਦਾ ਜਿਹੜਾ ਫੇਵਰੇਟ ਕਲਰ ਆਉਂਦਾ ਉਹ ਹੀ ਕਰਤਾ ਜੀ, ਓਰੀਜਨਲ ਕਲਰ ਜੌਂਡੀਅਰ ਦੇ ਤੇ ਉਹੀ ਫੇਵਰੇਟ ਕਲਰ ਹੀ ਹੋਇਆ ਫਿਰ ਉਹਨਾਂ ਦਾ ਹਰਾ, ਹਰਾ ਉਹਨਾਂ ਦਾ ਫੇਵਰੇਟ ਕਲਰ ਹੀ ਹੋਇਆ।
ਫੇਵਰੇਟ ਕਲਰ ਜੌਂਡੀਅਰ ਦੇ ਇੱਕੋ ਹੀ ਆਉਂਦਾ ਸਾਲਾ, ਲਾਲ ਚ ਨਹੀਂ ਆਉਂਦਾ ਜੌਂਡੀਅਰ। ਫੇਵਰੇਟ ਕਲਰ ਜੌਂਡੀਅਰ ਦੇ ਨਾਲ ਦਾ ਹੀ। ਇਹ ਵਿੱਚ ਖੱਟੀ ਲੀਕ ਮਰਾ ਦਈਏ ਯਾਰ
ਜੌਂਡੀਅਰ ਦਾ ਹੋਰ ਕੋਈ ਰੰਗ ਨੂੰ ਪ੍ਰੈਫਰੈਂਸ ਹੀ ਨਹੀਂ ਦਿੰਦਾ, ਕਾਲਾ ਜਾਂ ਕਾਲਾ ਤੇ ਜਾਂ ਯੈਲੋ ਤੇ ਜਾਂ ਹਰਾ, ਤਿੰਨ ਰੰਗ ਆ ਉਹਦੇ, ਹੋਰ ਕੋਈ ਰੰਗ ਨੂੰ ਤਾਂ ਉਹ ਇੰਪੋਰਟੈਂਸ ਹੀ ਨਹੀਂ ਦਿੰਦੇ, ਕਹਿੰਦੇ ਨਹੀਂ ਇਹ ਚੱਲਣਗੇ ਕਿਸਾਨੀ ਵਾਲੇ ਰੰਗ ਹੀ ਚੱਲਣਗੇ।
ਹਨਾ, ਬਾਹਲਾ ਮੰਦਾ। ਹਾਂ, ਬਸ ਤਿੰਨ ਰੰਗ ਹਨਾ। ਇਹ ਕਿਸਾਨੀ ਵਾਲੀ ਚੱਲਣਾ ਨਾਲ ਹਰੀ, ਨਾਲ ਹਰੀ ਪੱਗ ਬੰਨ ਕੇ ਤੈਨੂੰ ਪਾਉਣਾ ਕਰਨਾ ਸੀਜ਼ਨ ਤੇ।
ਹਾਂ, ਵੇਖੀ ਤੂੰ ਸਿਰਾ ਕਰਾਉਂਦਾ ਜੱਟ ਫਿਰ
ਦਿਨ ਰਾਤ ਚਲਾਉਣਾ ਟਰੈਕਟਰ, ਦਿਨ ਰਾਤ ਖੜਨਾ ਨਹੀਂ ਚਾਹੀਦਾ।
ਦਿਨ ਰਾਤ ਚੌਵੀ ਘੰਟੇ ਚੱਲੇਗਾ, ਚੌਵੀ ਘੰਟੇ।
ਲਾਈਟਾਂ ਲਵਾ ਲਾ ਏਡੀਆਂ ਏਡੀਆਂ।
ਲੈ ਵੀ ਜਿਹੜੇ ਵੀਰ ਤੋਂ ਅਸੀਂ ਲਵਾਉਣ ਲੱਗੇ ਨਾ ਛਤਰੀ, ਆ ਵੇਖ ਸਕਦੇ ਤੁਸੀਂ ਰੰਗ ਛਤਰੀ ਦਾ।
ਤੇ ਇੱਥੇ ਵੀਰ ਦਾ ਵਰਕ ਆ।
ਤੇ ਇਹਦੀ ਵੀਰ ਦੀ ਇੰਸਟਾਗ੍ਰਾਮ ਆਈਡੀ ਉੱਪਰੋਂ ਵਿਖਾਈ ਮਾੜੀ ਜੀ ਉੱਪਰੋਂ। ਆਹ ਵੀਰ ਦੀ ਇੰਸਟਾਗ੍ਰਾਮ ਆਈਡੀ ਆ, ਠੀਕ ਆ।
ਇਹਨਾਂ ਨੂੰ ਕੰਮ ਵਾਲੇ ਬੰਦੇ ਮੈਸੇਜ ਕਰਨ, ਕੋਈ ਉਹਦਾ ਕੁੜੀ ਨਾ ਕਰੇ ਮੈਸੇਜ ਇਹਨਾਂ ਨੂੰ।
ਹਾਂ, ਮੁੰਡਾ ਸੋਹਣਾ ਸੁਨੱਖਾ ਆ, ਇਹ ਗੱਲ ਵੱਖਰੀ ਆ, ਪਰ ਕੰਮ ਬਹੁਤ ਸੋਹਣਾ ਬਾਈ ਦਾ।
ਹਾਂ,
ਯਾਰ ਤੁਸੀਂ ਜਿੱਥੇ ਮਰਜ਼ੀ ਬੀਟ ਕਰ ਲਓ, ਰੇਟ ਦਾ ਮੁਕਾਬਲਾ ਨਹੀਂ ਹੋਣਾ।
ਹਾਂ,
ਨਹੀਂ ਇਹ ਤਾਂ
ਸ਼ਿਪਿੰਗ ਆਪਾਂ ਪੰਜਾਬ 'ਚ ਜਿੱਥੇ ਮਰਜ਼ੀ ਕਰ ਦਾਂਗੇ।
ਹਾਂਜੀ
ਉਹ
ਸ਼ਿਪਿੰਗ ਆਹ ਚੀਜ਼ ਦੀ ਉਹ ਹੁੱਡ ਵੀ ਆਪਾਂ ਭੇਜ ਦਾਂਗੇ, ਅਗਲਾ ਅਸੈਂਬਲ ਕਰਾ ਲਵੇ ਹਨਾ ਆਪਦਾ।
ਹਾਂਜੀ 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 ਹਾਂਜੀ
ਹੂੰ
ਸੋ ਇਹ ਚੀਜ਼ਾਂ ਤੁਸੀਂ ਆਪਦੀ ਮਨਪਸੰਦ ਦੀਆਂ ਵੀ ਮੰਗਾ ਸਕਦੇ ਆ। ਉਹ ਹੁੱਡ ਦੇ ਆਰਟੀਕਲ ਵਿਖਾਈ ਕਿਵੇਂ ਕਿਵੇਂ ਦੇ ਆ ਮਾੜੇ ਜਿਹੇ।
ਹਾਂਜੀ ਗਾਹਕ ਦੀ ਪਸੰਦ ਆ।
ਰੇਟ
ਮਾੜਾ ਇੱਕ ਵਾਰੀ ਨੰਬਰ ਦੱਸ ਦਿਓ ਆਪਦਾ।
ਨੜਿਨਵੇਂ ਇੱਕ ਚਾਲੀ ਬਿਆਸੀ ਇੱਕ ਚੁਰਾਨਵੇਂ।
ਇੰਸਟਾ ਆਈਡੀ ਨਾਲ ਚਲਾਤੀ ਅਸੀਂ ਨਾਲ।
ਇੰਸਟਾ ਆਈਡੀ ਅਸੀਂ ਤੁਹਾਨੂੰ ਚਲਾਤੀ ਵੀਰ ਦੀ, ਬਾਕੀ ਵੀਰ ਦਾ ਨਾ ਅਸੀਂ ਤੁਹਾਨੂੰ ਵਿਖਾ ਦਿੰਨੇ ਸਿਸਟਮ ਜਿੱਥੇ ਵੀਰ ਮਤਲਬ ਕਰਦਾ ਪਿਆ ਕੰਮ ਆਪਣਾ। ਇਹ ਨਾ ਕੋਟੀ ਸੇਖਾਂ ਤੋਂ ਅੰਮ੍ਰਿਤਸਰ ਰੋਡ ਆ, ਠੀਕ ਆ। ਤੇ ਇੱਥੇ ਅੰਮ੍ਰਿਤਸਰ ਰੋਡ ਦੇ ਉੱਤੇ ਇੱਕ ਪੀਬੀ ਛਿਹੱਤਰ ਵਾਲੇ ਡਿੱਕ ਜਿਹੜੇ ਲਾਉਂਦੇ ਆ, ਬਹੁਤ ਮਸ਼ਹੂਰ ਆਪਣੇ ਕੋਟੀ ਸੇਖਾਂ ਦੇ ਵਿੱਚ। ਉਹਦੇ ਨਾਲ ਹੈਗੇ ਨੇ ਸੱਗੂ ਐਗਰੀਕਲਚਰ ਵਰਕਸ। ਇੱਥੇ ਇਹਨਾਂ ਦਾ ਸਪੈਸ਼ਲ ਕੰਮ ਆ ਟਰੈਕਟਰਾਂ ਦੀਆਂ ਛਤਰੀਆਂ ਦਾ ਤੇ ਬੰਪਰਾਂ ਦਾ ਤੇ ਹੋਰ ਵੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦਾ ਕੰਮ ਕਰਦੇ ਆ। ਬਾਕੀ ਆਪਾਂ ਤੁਹਾਨੂੰ ਵਾਲੇ ਦੀ ਛਤਰੀ ਲੱਗ ਜਾਂਦੀ ਨਾ, ਫਿਰ ਵਿਖਾਉਣੇ ਕਿ ਵੀਰ ਦਾ ਕੰਮ ਕਿਵੇਂ ਦਾ ਵਾ। ਹਾਲੇ ਤਾਂ ਇਹ ਅੱਧਾ ਕਿ ਤਿਆਰ ਹੀ ਆ, ਪੰਜਾਹ ਪਰਸੈਂਟ ਜਦੋਂ ਕੰਪਲੀਟ ਹੋ ਜਾਂਦਾ ਫਿਰ ਤੁਹਾਨੂੰ ਦਿਖਾਉਣੇ ਆ। ਲਓ ਵੀ ਚੱਕ ਕੇ ਲੈ ਚਲੇ ਮੁੰਡੇ ਨੌਜਵਾਨ ਗੱਭਰੂ ਕਹਿੰਦੇ ਛਤਰੀ ਨੂੰ।
ਜੇ ਤੇਰੀਆਂ ਉਂਗਲਾਂ ਨੂੰ ਰੰਗ ਲਾ- ਲੱਗ ਗਿਆ ਨਾ ਹੀ ਵੜ ਦੇਣੀ, ਕਿਉਂਕਿ ਸਾਡਾ
ਤੇ ਛਤਰੀ ਹੁਣ ਜਦੋਂ
ਉਹ ਵੈਸੇ
ਰੰਗ ਆ, ਵੇਖ ਚੱਲ।
ਫਿੱਟ ਹੋਊਗੀ,
ਗੱਲ ਆ ਉਂਝ ਜਿੱਡੀ ਘੈਂਟ ਬਾਈ ਨਾ ਛਤਰਾ ਰੰਗ- ਰੰਗੀ ਛਤਰੀ ਜੇ ਬਣਾਈ ਆ, ਇਹਨਾਂ ਦੇ ਹੱਥ ਵੱਢ ਦਈਏ ਵੀ
ਛਤਰਾ ਰੰਗੀ ਆ। ਹਾਂ, ਨਹੀਂ ਨਹੀਂ
ਆਏ ਵੀਰੇ, ਅਸੀਂ ਵੀ ਤਾਜ ਮਹਿਲ ਵਾਲੇ ਹੀ ਆ।
ਗਾ- ਹੋਰ ਕੋਈ ਛਤਰੀ ਆਵੇ ਨਾ ਆਪਣੇ ਨਾਲ ਦੀ।
ਚੱਲ ਵੀ ਹੋ ਤੂੰ ਵੀ ਨੌਜਵਾਨ ਲੰਮਾ ਉੱਚਾ ਲੰਮਾ ਗੱਭਰੂ, together forever, together forever.
ਹਾਂ, ਸਾਡੇ ਚ
ਚੱਲ ਉੱਤੇ ਫਿਰ
ਹਾਂ
ਹੱਥ ਤੇਰੇ ਤੇ ਪਾਉਂਦਾ ਏ।
ਵੀਰ ਜੀ ਇੱਧਰ ਖਲੋ ਜਾ।
ਆ ਪਹਿਲਾਂ ਇੱਥੇ ਆ ਆ ਉਰਲਾ ਸਿਖਾਉ ਤੈਨੂੰ।
ਇਹ ਦੱਸਦਾ ਤੈਨੂੰ ਕਿੱਧਰਲੇ ਬੰਨੇ ਕਿੱਧਰ ਨਹੀਂ।
ਇਹ ਆ ਚੱਕੀ ਗਈ ਗਰੀਬੀ ਏ ਏ ਮੋਟੇ ਵਾਲ
ਇਹ ਧਰੀ ਗਈ ਕਹਿੰਦੇ ਉੱਤੇ, ਥੱਲੋਂ ਵੇ ਰੰਗ ਕਾਲਾ।
ਤਨਵੀਰ ਆ ਤਾਰੇ
ਤਾਰਿਆ ਵੇ ਤਾਰਿਆ,
ਰੈਡ ਤੇ। ਹਾਂਜੀ
ਰਾਤ ਕਾਲੇ ਆਏ ਹੱਥ ਕਾਲੇ ਆ ਹੋ ਗਈ ਹੱਥ ਕਾਲੇ। ਲਓ ਵੀ ਮੇਰੇ ਵੀਰੋ, ਲੱਗ ਕੇ ਛਤਰੀ ਤਿਆਰ ਹੋ ਗਈ ਆ। ਬਾਕੀ ਉੱਪਰ ਬੋਰਡ ਵੇਖ ਲਓ, ਬਾਈ ਦਾ ਨੰਬਰ ਵੀ ਉੱਤੇ ਚੱਲੀ ਜਾਂਦਾ, ਉਹ ਵੀ ਵੇਖ ਲਓ। ਇਹ ਬੋਰਡ ਜ਼ਰੂਰ ਪੜ੍ਹ ਲਿਓ ਚੰਗੀ ਤਰ੍ਹਾਂ, ਵੀਰ ਦਾ ਸੱਗੂ ਇੰਜੀਨੀਅਰ ਵਰਕਸ ਆ। ਤੇ ਛਤਰੀ ਹੁਣ ਤੁਸੀਂ ਲੱਗ ਚੁੱਕੀ ਆ ਤੇ ਮੈਂ ਤੁਹਾਨੂੰ ਇਹਦਾ ਰਿਵਿਊ ਵਿਖਾਉਣਾ। ਅੱਗੋਂ ਏ ਟਰੈਕਟਰ ਦਾ ਹੁਣ ਆਪਾਂ ਛੱਡ ਆਂਦਾ ਤੇ
ਤੇ ਮੰਮੀ ਨਾਲ ਆਪਾਂ ਥੋੜਾ ਜਿਹਾ ਪ੍ਰੈਂਕ ਵੀ ਕਰਦੇ, ਤੁਹਾਨੂੰ ਕਹਿੰਦਾ ਪ੍ਰੈਂਕ ਆਊਗਾ। ਸੋ ਟਰੈਕਟਰ ਹੀ ਛੱਡ ਆਂਦਾ ਦੋ ਤਿੰਨ ਦਿਨ ਦੇ ਵਿੱਚ, ਮਤਲਬ ਡਿੱਕ ਡੁੱਕ ਲੱਗ ਕੇ ਤੇ ਮੰਮੀ ਨੂੰ ਹੁਣ ਆਪਾਂ ਕਹਿ ਦੇਣਾ ਚੋਰੀ ਹੋ ਗਿਆ।
ਹਾਂ ਹੁਣ ਮੰਮੀ ਨੂੰ ਰੋਣਾ ਹਾਂ, ਰੋਣ ਵਾਲਾ ਮੂੰਹ ਕਰ ਲੈ, ਰੋਣ ਵਾਲਾ ਜਮਾਂ ਹੀ ਰੋਣ ਵਾਲਾ ਕਰ ਲਾ। ਮੈਂ ਬੈਠੀ ਵੇਖ।
ਕੈਮਰੇ ਤੋਂ ਮੰਮੀ ਨੂੰ ਪਤਾ ਲੱਗ ਜਾਣਾ ਭਰਾਵਾ।
ਆਹੋ ਮੈਂ ਸਾਈਡ ਤੇ ਕਰਦਾ, ਕੋਈ ਨਹੀਂ ਟੈਨਸ਼ਨ ਨਾ ਲੈ, ਪਹਿਲਾਂ ਮੈਨੂੰ ਜਾ ਲੈਣ ਦੇ।
ਤੂੰ ਬਾਅਦ ਚ ਆਈ, ਮੈਂ ਜਾ ਕੇ ਪਹਿਲਾਂ ਸਮਝਾਉਣਾ ਗੱਲ।
ਕਿੰਨੇ ਪੈਸੇ ਦਾ ਆਏ ਆ ਟਰੈਕਟਰ ਤੇ?
ਪੈਸੇ ਥੋੜੇ ਲੱਗੇ, ਕੋਈ ਜ਼ਿਆਦਾ ਨਹੀਂ ਲੱਗੇ,
ਕਿਉਂ ਥੋੜੇ ਕਿਉਂ ਲੱਗੇ ਆ?
ਥੋੜੇ ਹੀ ਲੱਗੇ ਆ, ਨਾ ਮਾਤਰ ਪੈਸੇ ਲੱਗੇ ਆ।
ਨਹੀਂ ਤੇ ਟਰੈਕਟਰ ਕਿੱਥੇ ਆ? ਵਿਖਾਓ ਮੈਨੂੰ ਕੀ ਲਵਾ ਕੇ ਲਿਆਏ ਆ।
ਟਰੈਕਟਰ ਸਵੇਰੇ ਮਿਲਣਾ।
ਕਿੱਥੋਂ ਸਵੇਰੇ ਮਿਲਣਾ? ਇਹੋ ਜਿਹੇ ਝੂਠ ਨਾ ਮਾਰਿਆ ਕਰੋ ਮੇਰੇ ਕੋਲੇ ਆਣ ਕੇ। ਅੱਗ ਤੁਹਾਨੂੰ ਫੋਨਾਂ ਦੀ ਲੱਗੀ ਹੁੰਦੀ ਆ ਤੇ ਕਿਸੇ ਨੇ ਚੁਕਾ ਕੇ ਆ ਗਏ ਹੋਣੇ ਆ।
ਮੈਂ ਨਹੀਂ, ਮੈਂ ਤਾਂ ਫਰਿੱਜ ਲੈਣ ਗਿਆ ਇਸ ਨੂੰ ਨਾ ਬੈਠਾ, ਇਹਨੂੰ ਪੁੱਛ ਕੀ ਆ।
ਨਾ ਤੇ ਟਰੈਕਟਰ ਕਿੱਥੇ ਆਵੇ?
ਟਰੈਕਟਰ ਭਜਾ ਕੇ ਲੈ ਗਿਆ ਕੋਈ
ਕੋਈ ਫੋਨਾਂ ਤੋਂ ਬਿਨਾਂ ਕੇ ਬਾਹਰ ਵੀ ਨਿਕਲ ਆਇਆ ਕਰੋ। ਭਜਾ ਕੇ ਲੈ ਗਿਆ, ਐਵੇਂ ਕੋਈ ਭਜਾ ਕੇ ਲੈ ਗਿਆ?
ਬਾਹਰ ਖੜਾ ਸੀ, ਛਤਰੀ ਛੁਤਰੀ ਲਵਾ ਕੇ ਖਿਲਾ ਰਿਹਾ ਸੀ ਕੋਈ ਭਜਾ ਕੇ।
ਤੁਹਾਨੂੰ ਨਾ ਭਜਾ ਕੇ ਲੈ ਗਿਆ ਕੋਈ? ਨਹੀਂ ਤੁਸੀਂ ਕਿਵੇਂ ਭੱਜ ਕੇ ਆ ਗਏ ਆ?
ਕੀ ਗੱਲ ਏ,
ਸੱਚੀ ਗੱਲ ਕੀ ਆ? ਗਾਂ ਮੈਂ ਇੱਧਰ ਹੋ ਕੇ ਗੱਲ ਕਰ, ਸਿੱਧਾ ਹੋ ਕੇ।
ਇਹ ਅਸੀਂ ਬਾਥਰੂਮ ਵੇਖਣ ਗਏ, ਅਸੀਂ ਅੰਦਰੋਂ ਸਿਸਟਮ ਜਿਹਾ ਵੇਖਣ ਗਏ, ਮਿਊਜ਼ਿਕ ਵਾਲਾ ਡੇਕ ਜਿਹਾ ਅੱਡੇ ਉੱਤੇ ਤੇ ਟਰੈਕਟਰ ਬਾਹਰ ਖਿਲਾ ਰਿਹਾ ਸੀ, ਪਤਾ ਨਹੀਂ ਕਿਹੜਾ ਆਇਆ ਭਜਾ ਕੇ ਲੈ ਗਿਆ ਮਿੰਟੋ ਮਿੰਟੀ।
ਰਾਤ ਨੂੰ ਦਾਰੂ ਪੀ ਲੈਂਦਾ, ਦਿਨੇ ਨੂੰ ਪਤਾ ਨਹੀਂ ਲੱਗਦਾ।
ਜਦੋਂ ਚਾਬੀ ਵਿੱਚ ਛੱਡੀ ਸੀ,
ਤੇ ਚਾਬੀ ਤਾਂ ਵਿੱਚ ਹੀ ਛੱਡਣੀ, ਫਿਰ ਟਰੈਕਟਰ ਤੇ ਛਤਰੀ ਲਵਾ ਕੇ ਤਾਂ ਖਿਲਾ ਰਿਹਾ ਸੀ ਉੱਥੇ ਉਹਨਾਂ ਦੇ ਬਾਹਰ।
ਕੌਣ ਚਾਬੀ ਵਿੱਚ ਛੱਡਦਾ ਹੁੰਦਾ ਵਾ?
ਉਹ ਤਾਂ ਫਿਰ ਉਹ ਤਾਂ ਉਹਦਾ ਐਂ ਤਾਂ ਵੈਸੇ
ਤੇ ਜਾਂ ਫੋਨਾਂ ਦੇ ਢੂਏ ਚੋਂ ਨਿਕਲ ਆਇਆ ਕਰੋ ਕਦੇ ਬਾਹਰ।
ਸਾਡੇ ਥੋੜ੍ਹਾ ਨਾ ਚਿੱਤ ਦਿਮਾਗ 'ਚ ਕੋਈ ਭਜਾ ਕੇ ਲੈ ਜੂ, ਇੰਨੇ ਤੋਂ ਖੜੇ ਟਾਈਮ ਕੈਮਰੇ ਲੱਗੇ ਸਾਰਾ ਕੁ, ਬੰਦੇ ਉਹਨਾਂ ਦੇ ਅੰਦਰ ਕੰਮ ਕਰੀ ਜਾਂਦੇ, ਉਹ ਬਾਹਰੋਂ ਪਤਾ ਨਹੀਂ ਕਿਹੜਾ ਭਜਾ ਕੇ ਮਿੰਟੋ ਮਿੰਟ ਹੀ ਲੈ ਗਿਆ।
ਐਡੀਆਂ ਤੁਹਾਡੀਆਂ ਅੱਖਾਂ ਮੀਚੀਆਂ ਸੀ, ਉੱਥੇ ਧੁੰਦ ਪਈ ਸੀ।
ਕੈਮਰਾ ਤੋਂ ਮਿੰਟੋ ਮਿੰਟ ਹੀ ਲੈ ਗਿਆ ਉੱਥੇ।
ਮੰਮੀ ਝੂਠ ਮਾਰਦੇ ਆ, ਮੰਮੀ ਝੂਠ
ਡੇਢ ਟੀਵੀ ਤੁਸੀਂ ਗਏ ਸੀਗੇ।
ਲੈ ਕੇ ਆਉਣ ਨੂੰ ਲੈ ਕੇ ਗਿਆ, ਬਦਲਿਆਂ ਨੂੰ ਲੈ ਕੇ ਗਏ।
ਮਾਰਦੇ ਆ, ਇਹ ਟਰੈਕਟਰ ਕਿਤੇ ਨਹੀਂ ਗਿਆ।
ਟਰੈਕਟਰ ਭਜਾਇਆ ਹੁੰਦਾ ਤੁਹਾਡੇ ਰੰਗ ਉੱਡੇ ਹੁੰਦੇ।
ਮੰਮੀ ਇਹ ਮੈਂ ਤੈਨੂੰ ਸ- ਅਸਲੀ ਗੱਲ ਦੱਸਦੀ ਆ, ਉਹ ਦੰਦ ਨਿਕਲੀ ਜਾਂਦੇ ਦੇ। ਅਸਲੀ ਗੱਲ ਦੱਸਦੀ ਆ, ਮੈਂ ਸਨੈਪਚੈਟ ਵੇਖੀ ਸੀ ਮੰਮੀ, ਇਹ ਟਰੈਕਟਰ ਤੇ ਡੈਕ ਲਵਾਉਣ ਲਈ ਛੱਡ ਕੇ ਆਏ ਉਹਨੂੰ ਆਦੇ ਮਾਸੜ ਨੂੰ ਉੱਥੇ।
ਟੈਕਸੀ ਕਰਨੀ ਛੱਡ ਦੋ, ਵੱਡੇ ਬੂਫਰ ਲਵਾਏ ਆ।
ਮੰਮੀ ਲੈ ਫੜ ਡਾਂਗ ਲੈ, ਕਿੱਥੇ ਤੇਰੀ ਡਾਂਗ ਮੰਮੀ ਦੀ?
ਨਹੀਂ ਹੁਣ ਦੱਸ ਮੈਨੂੰ,
ਕੋਠਾ ਕੋਠਾ ਜਿੱਡੇ ਬੂਫਰ ਲਵਾਏ ਉੱਤੇ।
ਗੋਬ
ਟਰੈਕਟਰ ਦੇ ਉੱਤੇ ਐ ਬੈਠਾ ਹੋਇਆ ਸੀ ਜਿੱਦਾਂ ਉਹਦਾ ਸਿਕਿਉਰਿਟੀ ਗਾਰਡ ਹੁੰਦਾ, ਉਤਰਿਆ ਨਹੀਂ ਅਗਲਾ।
ਜੁਵੀ ਉਹ ਫੜ ਕੇ ਲਿਆ ਡੰਡਾ ਮੰਮੀ ਦਾ ਜਿਹੜਾ ਨਵਾਂ ਲਿਆਂਦਾ।
ਐਵੇਂ ਭਜਾ ਕੇ ਲੈ ਜੂ ਕੋਈ ਟਰੈਕਟਰ।
ਫੜਾ ਨਾਨੀ ਨੂੰ ਮੜਿਆ, ਨਾਨੀ ਠੰਡੀ ਹੋ ਗਈ ਜੇ। ਮੰਮੀ ਐਡਾ ਬੂਫਰ ਮੰਮੀ ਕਾਹ ਤੋਂ ਲਵਾਉਣੇ? ਮੰਮੀ ਟਰੈ- ਪਹਿਲਾਂ ਸੋਚੋ ਟਰੈਕਟਰ ਦੇ ਬੂਫਰ ਕਾਹਦੇ ਲਈ ਲਵਾਏ ਆ?
ਨਹੀਂ, ਹੁਣ ਦੱਸ ਮੈਨੂੰ। ਨਹੀਂ, ਉਹ ਕਾਹਦੇ ਲਈ ਲਵਾ ਕੇ ਲੈ ਕੇ ਆਏ ਆ?
ਆਪਾਂ ਤਾਂ ਤੇਰੇ ਨਾਲ ਜਿਵੇਂ ਤੂੰ ਕਹਿਣਾ।
ਕਾਹ ਤੋਂ ਲਵਾਏ? ਲਵਾਏ ਕਾਹ ਤੋਂ ਆ? ਤੈਨੂੰ ਉਦਣ ਰੋਕਿਆ ਸੀ ਵੀ ਨਹੀਂ ਲਵਾਉਣਾ ਸੀ ਡੈਕ ਉਹਦੇ ਤੇ, ਕਾਹ ਤੋਂ ਲਵਾਇਆ?
ਮੈਡਮ ਜੀ ਫੁਕਰੀ ਮਾਰਦੀ ਆ। ਅਗਲੇ ਜਦੋਂ ਡਰਾਈਵਰ ਸਿੰਪਲ ਹੀ ਲਾਇਆ, ਡਰਾਈਵਰ ਜਿਹੜਾ ਵੀ ਮੁੰਡਾ ਰੱਖੇਗਾ ਅਗਲੇ ਨੇ ਗਾਣੇ ਤੋਂ ਬਿਨਾਂ ਚਲਾਊਗਾ ਕਦੀ ਕੋਈ ਦੱਸੀ?
ਐਵੇਂ ਕਿਵੇਂ ਗਾਣੇ ਤੋਂ ਬਗੈਰ ਨਹੀਂ ਚਲਾਉਂਦਾ?
ਇਹ ਲਾਲਚ ਹੁੰਦਾ ਅਗਲੇ ਨੂੰ।
ਰਹਿਣ ਦੇ ਕਰ ਮੰਮੀ, ਅਗਲਾ ਤਾਂ ਭਾਵੇਂ ਚਲਾ ਹੀ ਲਵੇ, ਇਹਨਾਂ ਨੇ ਫੂੰ ਫੂੰ ਕਰਨੀ ਉਹਦੇ ਤੇ ਜਿਆਦੀ ਦੋ ਨੇ।
ਕੀ ਲਾਲਚ ਹੁੰਦਾ ਵਾ? ਗਾਣਿਆਂ ਦਾ ਜ਼ਿਆਦਾ ਲਾਲਚ ਹੁੰਦਾ ਵਾ।
ਆਪਾਂ ਆਪਾਂ ਨੂੰ ਤਾਂ ਨਹੀਂ ਪਤਾ, ਆਪਾਂ ਸਿੰਪਲ ਠੀਕ ਹੀ ਆਪਾਂ ਨੂੰ ਉਹਨੂੰ ਹੀ ਅੱਗ ਲੱਗੀ ਆ।
ਮੰਮੀ ਨਹੀਂ, ਸਿੰਪਲ ਸੁੰਪਲ ਕੋਈ ਨਹੀਂ ਸੀ ਇਹ।
ਜਿਹੜਾ ਸਹੁਰੇ ਨਿਕਲ ਚੱਲਾ, ਇਹਨੂੰ ਹੀ ਪੁੱਛ ਆ ਜਿਹੜਾ ਸਹੁਰੇ ਰਾਤ ਨੂੰ ਨਿਕਲ ਚੱਲਾ।
ਨਹੀਂ ਨਹੀਂ ਮੰਮੀ, ਇਹ ਉਰਲੇ ਦੀਆਂ ਹੀ ਕਾਰਸਤਾਨੀਆਂ ਸਾਰੀਆਂ, ਦਿਮਾਗ ਇਹਦਾ ਹੀ ਚੱਲਦਾ ਜ਼ਿਆਦਾ ਇਹੋ ਜਿਹਾ, ਉਹ ਤਾਂ
ਇਹ ਸ਼ਿਕਾਰਤੀਆਂ ਤੇਰੀਆਂ ਹੀ ਆ ਸਾਰੀਆਂ।
ਉਹਦਾ ਦਿਮਾਗ ਹੀ ਨਹੀਂਗਾ, ਉਹਦਾ ਦਿਮਾਗ ਹੀ ਨਹੀਂਗਾ।
ਮਗਰ ਵਿਚਾਰਾ ਫਸ ਜਾਂਦਾ, ਉਹ ਫਸ ਜਾਂਦਾ।
ਉਹ ਲਵਾਉਣ ਕਹਿ ਜਾਂਦਾ ਤੇ ਉਹ ਫਸ ਜਾਂਦਾ ਵਾ।
ਉਹਨੇ ਉਧਰ ਪੁੱਛਿਆ ਸੀ, ਉਹਨੂੰ ਪਤਾ ਸੀ ਮੰਮੀ ਨੇ ਡਾਹ ਕਰਤੀ। ਤੂੰ ਕਿਹਾ ਸੀ ਮੈਂ ਲਵਾ ਕੇ ਦਿੰਦਾ ਆਇਆ। ਮੰਮੀ ਕੀ ਕਰ ਲੂ? ਮੰਮੀ ਪੁ- ਦੱਸ ਹੁਣ ਤੂੰ ਕੀ ਕਰ ਲੇਗੀ ਹੁਣ? ਦੱਸ ਮੰਮੀ, ਠੰਡੀ ਹੋਈ
ਬੋਲ ਹੈ।
ਤੇਰੀ ਤੇਰੀ ਖੁੰਡੀ ਹੋਰ ਆ, ਮੇਰੀ ਡੰਡਾ ਫੜਾ ਮੇਰਾ, ਚੱਲ
ਫਿਰਦੀ ਅੱਜ ਤੂੰ। ਮੰਮੀ ਤਾਂ ਠੰਡੀ ਹੋਈ ਫਿਰਦੀ, ਤਾਂ ਤੂੰ ਖੋਲਿਆ ਡੰਡਾ।
ਡੰਡਾ ਫੜਾ ਦੇ ਮੇਰਾ। ਆਏ ਇੱਕ ਦਾ ਉਹ ਪਿੰਗੇ ਹੱਥ ਰੱਖ ਖੁੰਡੀ ਮਾਰਦੀ ਬੜੀ। ਛੱਡ, ਨਹੀਂ ਛੱਡਣਾ, ਛੱਡ ਛੱਡ ਦੇ ਮੇਰਾ ਡੰਡਾ ਛੱਡ ਦੇ, ਵੱਜ ਚੱਲ, ਮੇਰੇ ਸੱਟ ਲੱਗ ਗਈ, ਮੇਰੇ ਛੱਤਰ ਫਿੱਟ ਗਏ। ਓਏ ਓ ਓ ਮੇਰੇ ਉਂਗਲ ਟੁੱਟ ਗਈ।
ਫਿਸ ਜਾ ਤੇਰੇ ਫੈਸਲੇ ਆ ਕੇ
ਓਏ ਹਾਏ ਹਾਏ, ਮਾਂ ਪੁੱਤਾਂ ਦੇ ਵੈਰ ਪੈ ਗਈਆਂ। ਹਾਏ, ਮਾਂ ਪੁੱਤਾਂ ਦੇ ਵੈਰ ਪੈ ਗਈਆਂ, ਲੋਕੀ ਐਂ ਕਹਿਣਗੇ ਤੈਨੂੰ।
ਤੇ ਕਹੀ ਜਾਂਦੇ।
ਚਲੋ ਜੀ, ਇਸੇ ਦੇ ਨਾਲ ਬਹੁਤ ਬਹੁਤ ਧੰਨਵਾਦ ਵਲੌਗ ਵੇਖਣ ਲਈ ਸਾਰਿਆਂ ਦਾ। ਇਹ ਹਾਸਾ ਖੇਲਾ ਚੱਲਦਾ ਹੀ ਰਹਿਣਾ ਸਾਡਾ।
ਹੋਰ ਕਾ ਛੱਡਿਆ ਈ? ਹੁਣ ਕੋਈ ਛੱਡਿਆ ਈ? ਮੈਂ ਤੁਹਾਨੂੰ ਦੱਸਦਾ ਹੀ।
ਹਾਂ, ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤੇ ਬਾਅਦ ਚ ਤੁਹਾਨੂੰ ਵਿਖਾਵਾਂ ਇਹ ਟਰੈਕਟਰ ਦੇ ਡਿੱਕ ਕਿਵੇਂ ਦਾ ਲੱਗਾ।
ਤੇਰੇ ਵਰਗੀਆਂ ਬੜੀਆਂ ਸੁਧਾਰੀਆਂ ਹੀ ਮੇਰੇ ਪਿਓ ਨੇ, ਬੜੀਆਂ ਚਾਂਬਲੀਆਂ ਹੀ।
ਛਤਰੀ ਅੱਜ ਅਸੀਂ ਲਵਾਤੀ ਆ ਤੇ ਡਿੱਕ ਹੁਣ ਉਹਦਾ ਮੇਚਾ ਮੂਚਾ ਕਰਨਾ ਦੇ ਆਂਦਾ ਵਾ, ਤੇ ਇਹ ਲਾਉਂਦਾ ਇਹਨਾਂ ਨੇ ਚੱਲੀ ਜਾਣੇ ਆ।
ਨਹੀਂ, ਤੂੰ ਆ ਮੇਰੇ ਕੋਲੇ ਪਿਓ ਤੇ ਕਿਉਂ ਜਾਂਦਾ ਵਾ?
ਆਹੋ, ਚਲੋ ਜੀ, ਮਿਲਦੇ ਆ। Thank you, bye bye.
ਕੋਈ thank you ਨਹੀਂ ਇੱਧਰ। ਇਹ ਵਿਗੜੀ ਹੋਊਗੀ ਪਾਲੇ ਦੀ। ਪਾਲੇ ਨੇ ਕਿਤੇ ਛੋਟੇ ਦੇ ਜ਼ੋਰ ਤੇ ਰੱਖਿਆ ਤਾਂ ਤੁਹਾਨੂੰ ਅਕਲ ਸਿਖਾਈ ਹੁੰਦੀ।
ਤੈਨੂੰ ਸਿਖਾਈ ਹੈ ਨਾ,
ਮੈਨੂੰ ਮੇਰੇ ਮਾਪਿਓ ਨੇ ਬਹੁਤ ਚੰਡਿਆ।
ਤੇ ਫੇਰ
You have problem, you have problem.
ਇਹ ਪਾਲੇ ਦੀ ਲਾਦ ਨਹੀਂ ਛੱਡਿਆ ਸੀ, ਪਾਲੇ ਦੀ ਲਾਦ ਨਹੀਂ ਛੱਡਿਆ ਸੀ ਤੁਹਾਨੂੰ ਵੀ।
ਉਹ ਪਾਲੇ ਨੇ ਉਹਦੇ ਪਿਓ ਨੇ ਉਹਨੂੰ ਝੰਡਿਆ ਸੀ ਤੇ ਗਾਂਹ ਉਹਨੇ ਆਦੇ ਜਵਾਕਾਂ ਨੂੰ ਝੰਡਿਆ।
ਆ
ਤੇ ਫਿਰ ਤੂੰ ਨੀ ਆਦੇ ਜਵਾਕਾਂ ਨੂੰ ਝੰਡਿਆ ਫਿਰ ਆਵੇ ਮਾਰਤਾ ਕਰੇ।
ਆ ਵੇਖ, ਇਹ ਨਹਾਉਂਦੀ ਨਹੀਂ, ਰੰਗ ਮੇਰੇ ਵਾਂਗੂ ਕਾਲਾ ਹੋ ਗਿਆ ਵਾ।
ਇਹਦਾ ਪਹਿਲਾਂ ਹੀ ਸੀ, ਕੁਦਰਤੀ ਸੀ ਇਹ ਤਾਂ, ਕੁਦਰਤੀ ਆ, ਨਾਲੇ ਕਾਲਾ ਨਹੀਂ, brown people the you know.
ਤੇ ਅੱਗੇ ਕਿ ਰੰਗ ਮੇਰਾ ਦਹੀਂ ਦਾ ਕੁੱਟ ਤਾਂ ਨਹੀਂ ਸੀਗਾ। ਰੰਗ ਮੇਰਾ ਜਿਹੋ ਜਿਹਾ ਹੈਗਾ ਸੀ ਪਹਿਲਾਂ ਹੀ ਹੈਗਾ ਸੀ ਉਹ ਜਿਹਾ।
ਹਾਂ।
ਕੋਕੋਨਟ ਵਰਗੀ ਤੂੰ ਜੰਪੀ ਐਡੀ ਤੂੰ।
ਹੁਣ ਸਾਨੂੰ ਇਹ ਡਰ ਆ, ਇਹਦੇ ਭਰਾ ਦੀ ਕੁੜੀ ਦਾ ਵਿਆਹ ਆ, ਉੱਥੇ ਜਾਣਾ, ਸਾਰੇ ਵਲੌਗ ਤੁਹਾਨੂੰ ਦਿਖਾਵਾਂਗੇ, ਮੰਮੀ ਦੇ ਭੈਣ ਭਰਾ ਤੁਹਾਨੂੰ ਦਿਖਾਵਾਂਗੇ। ਪਰ ਅਸੀਂ ਸ਼ਾਇਦ ਕੋਈ ਰਿਸ਼ਤੇਦਾਰ ਇਤਰਾਜ਼ ਕਰੂ, ਅਸੀਂ ਉਹ ਵੀਡੀਓ ਦੇ ਵਿੱਚ ਨਹੀਂ ਲਵਾਂਗੇ ਇਹੋ ਜਿਹੇ ਬੰਦੇ।
ਜੇ ਆ ਗਏ ਤੇ ਕੱਟ ਦੇਣੇ।
ਇਹਨੂੰ ਵੀ ਕੱਟ ਦੇਣਾ ਵਿੱਚੋਂ। ਮੈਂ ਮੈਂ ਇਕੱਲੇ ਨੇ ਬਣਾਉਣਾ ਸਾਰਾ ਵਲੌਗ।
ਤੇ ਕੱਟ ਦੇ ਤੇ ਜਾ ਜਾ ਬਣਾ ਇੱਥੇ, ਫਿਰ ਮੇਰੇ ਕੋਲੇ ਬੈਠਾ ਕੀ ਲੈਣ?
ਚਲੋ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Thank you, bye bye, love you all.